ਨਾਲ ਲੱਗਦੇ ਪਿੰਡ ਫਿਰੋਜ਼ਪੁਰ ਦੇ ਲੋਕ ਅੱਜ ਵੀ ਕੱਚੇ ਮਕਾਨਾਂ ਦੇ ਵਿੱਚ ਰਹਿਣ ਦੇ ਲਈ ਮਜਬੂਰ ਨੇ। ਉੱਥੇ ਹੀ ਗੱਲ ਕੀਤੀ ਜਾਵੇ ਜੇਕਰ ਸਰਕਾਰਾਂ ਦੇ ਵੱਲੋਂ ਦਿੱਤੇ ਗਏ ਵੱਡੇ ਵੱਡੇ ਦਾਅਵੇ ਜਿਹੜੇ ਕੀਤੇ ਗਏ ਨੇ, ਤਾਂ ਫਿਰ ਪ੍ਰਧਾਨ ਮੰਤਰੀ ਗ੍ਰਾਮੀਣ ਯੋਜਨਾ ਦੇ ਤਹਿਤ ਕਿਸੇ ਵੀ ਪਰਿਵਾਰ ਦਾ ਵੀ ਕੱਚਾ ਮਕਾਨ ਰਹਿਣ ਨਹੀਂ ਦਿੱਤਾ ਜਾਵੇਗਾ। ਉੱਥੇ ਹੀ ਵੇਖਣ ਵਾਲੀ ਗੱਲ ਇਹ ਵੀ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਇੱਕ ਪਰਿਵਾਰ ਕੱਚੀ ਛੱਤ ਦੇ ਥੱਲੇ ਰਹਿਣ ਨੂੰ ਮਜਬੂਰ ਹੈ। ਜਦੋਂ ਉਸ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਮੈਨੂੰ ਕੱਚੇ ਮਕਾਨ ਦੇ ਵਿੱਚ ਹੀ ਰਹਿਣਾ ਪੈਂਦਾ ਹੈ। ਜਦੋਂ ਵੀ ਥੋੜੀ ਜਿਹੀ ਬਰਸਾਤ ਹੁੰਦੀ ਹੈ ਤਾਂ ਮੈਨੂੰ ਡਰ ਲੱਗਾ ਰਹਿੰਦਾ ਹੈ ਕਿ ਕਿਤੇ ਇਹ ਮਕਾਨ ਮੇਰੇ ਉੱਤੇ ਡਿੱਗ ਕੇ ਮੇਰੇ ਪਰਿਵਾਰ ਦੀ ਜਾਨ ਨਾ ਲੈ ਲਵੇ। ਬਾਰ-ਬਾਰ ਸਰਪੰਚਾਂ ਤੇ ਪ੍ਰਸ਼ਾਸਨ ਨੂੰ ਕਹਿਣ ਦੇ ਬਾਅਦ ਵੀ ਪ੍ਰਸ਼ਾਸਨ ਇਸ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ ਹੈ।
ਨਮਸਕਾਰ ਦੋਸਤੋ, ਇੰਡਿਆ ਨਿਉਜ ਪੰਜਾਬ ਦੇ ਵਿੱਚ ਤੁਹਾਡਾ ਸਵਾਗਤ ਹੈ। ਹਮੇਸ਼ਾ ਹੀ ਇੰਡੀਆ ਨਿਊਜ਼ ਦੀ ਕੋਸ਼ਿਸ਼ ਰਹਿੰਦੀ ਹੈ ਕਿ ਜਿਹੜੇ ਗਰੀਬ ਪਰਿਵਾਰ ਹੈ, ਉਹਦੀ ਜਿਹੜੇ ਹਾਲਾਤ ਹੈ ਦਿਖਾਏ ਜਾਣ। ਉਸ ਸਮੇਂ ਰਹਿੰਦੇ ਹੀ ਇੰਡੀਆ ਨਿਊਜ਼ ਦੇ ਮਾਧਿਅਮ ਨਾਲ ਕਿਹੜੇ ਤਸਵੀਰਾਂ ਦਿਖਾਈਆਂ ਜਾਂਦੀਆਂ। ਗੱਲ ਕੀਤੀ ਹੈ ਸੁਜਾਨਪੁਰ ਦੇ ਨਾਲ ਪੈਂਦਾ ਪਿੰਡ ਫਿਰੋਜ਼ਪੁਰ ਦੀ। ਫਿਰੋਜ਼ਪੁਰ ਦੇ ਵਿੱਚ ਹਾਲਾਤ ਇੱਕ ਘਰ ਦੇ ਦਿਖਾਏ ਜਾਂਦੇ ਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਕਿਹੜੇ ਕਾਫੀ ਖਸਤਾ ਹਾਲਾਤ ਚੱਲਦੇ ਪਏ ਹੈ। ਕਾਫੀ ਵਾਰੀ ਨਾਲ ਪ੍ਰਸ਼ਾਸਨ ਨੂੰ ਕਿਹਾ ਵੀ ਹੈ, ਪ੍ਰਸ਼ਾਸਨ ਅਧਿਕਾਰੀਆਂ ਨੂੰ ਵੀ ਕਿਹਾ, ਸਰਪੰਚ ਨੂੰ ਵੀ ਕਿਹਾ, ਲੇਕਿਨ ਕੋਈ ਵੀ ਇਸ ਪਾਸੇ ਧਿਆਨ ਨਹੀਂ ਦਿੰਦਾ। ਸਰਕਾਰਾਂ ਵੱਲੋਂ ਵਾਅਦੇ ਕੀਤੇ ਜਾਂਦੇ ਆ ਕਿ ਕਿਸੇ ਮਕਾਨ ਵੀ ਕੋਈ ਵੀ ਕੱਚਾ ਨਹੀਂ ਰਹਿਣ ਦਿੱਤਾ ਜਾਏਗਾ, ਲੇਕਿਨ ਤਸਵੀਰਾਂ ਵਿੱਚ ਦੇਖ ਸਕਦੇ ਹੋ, ਹਾਲਾਤ ਦੇਖ ਸਕਦੇ ਹੋ ਘਰ ਦੇ ਕਿ ਕਾਫੀ ਹਾਲਾਤ ਜਿਹੜੇ ਖਸਤਾ ਹਾਲਾਤ ਹੈ। ਲੇਕਿਨ ਉਹਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਕਹਿਣਾ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਪੁਰਸ਼ੋਤਮ ਹੈ ਜੀ।
ਸਰ, ਕਿੰਨੀ ਦੇਰ ਦੇ ਹਾਲਾਤ ਖਸਤਾ ਹੈ?
ਇਹ ਕੀ ਚਿਰ ਦੇ ਹੈ ਜੀ।
ਕਦੀ ਪਿੰਡ ਦੇ ਸਰਪੰਚ ਨੂੰ ਕਿਹਾ ਵੀ?
ਹਾਂ, ਕਿਹਾ ਹੈ ਜੀ।
ਕੀ ਕਹਿੰਦਾ ਸੀ?
ਉਹ ਵੀ ਕਹਿੰਦਾ ਹੈ ਠੀਕ ਹੈ ਜੀ, ਬਣ ਜਾਏਗਾ, ਕੋਈ ਨਹੀਂ। ਲਿਖੀ ਲੁਖੀ ਦਿੱਤਾ। ਉਹ ਵੀ ਤੁਹਾਡੇ ਵਰਗੇ ਭਰਾ ਇੱਥੇ ਆਏ, ਜਿਹੜੇ ਸਰਪੰਚ ਕੀ ਲਈ ਆਏ ਨਾਲ, ਤੇ ਬਸ ਇਹੀ ਫੋਟੋ ਫਾਟੋ ਖਿੱਚੀ ਆਪਣੇ ਫੋਨ 'ਚ ਤੇ ਡੋਲੀ ਕਹਿੰਦਾ ਹੈ ਠੀਕ ਹੈ ਜੀ, ਖਾਤਾ ਖੁੱਤਾ ਦਿਓ, ਦਿੱਤਾ, ਆਧਾਰ ਕਾਰਡ ਵੀ ਦਿੱਤਾ, ਪਰ ਕੱਖ ਨਹੀਂ ਬਣੀ।
ਤੇ ਫਿਰ ਰਹਿਣਾ ਕਿੱਦਾਂ ਹੁੰਦਾ? ਕਿੱਦਾਂ ਹੁਣ ਬਰਸਾਤਾਂ ਵਿੱਚ ਕਿੱਦਾਂ ਰਹਿਣਾ ਹੁੰਦਾ?
ਬਰਸਾਤਾਂ ਵਿੱਚ ਹੁਣ ਬਸ ਇਹੀ ਹੈ, ਇਹਦੇ ਵਿੱਚ ਹੀ ਗੁਜ਼ਾਰਾ ਕਰਨੇ ਆ। ਜਿਹੜਾ ਭਰਾ ਸਾਡੇ ਦਾ ਕਮਰਾ, ਇਹਦੇ ਵਿੱਚ ਗੁਜ਼ਾਰਾ ਕਰਨੇ ਆ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕਿਹਾ ਜਾਂਦਾ ਹੈ ਕਿ ਕਿਸੇ ਪਰਿਵਾਰ ਦਾ ਵੀ ਕੱਚਾ ਮਕਾਨ ਨਹੀਂ ਰਹਿਣ ਦਿੱਤਾ ਜਾਏਗਾ।
ਹਾਂਜੀ।
ਤੇ ਕੀ ਲੱਗਦਾ ਹੈ?
ਮਹਾਰਾਜ, ਉਹ ਤੇ ਠੀਕ ਹੈ, ਉੱਪਰੋਂ ਤੇ ਸਾਰਾ ਕੁਝ ਕਰਦੇ ਆ, ਪਰ ਜਿਹੜੇ ਥੱਲੇ ਹੁੰਦੇ ਆ ਬੰਦੇ, ਕਰਦੇ ਕੁਛ ਆ ਤੇ ਅੱਗੇ ਕੰਮ ਆਪਣੇ ਕੁਛ ਕਰਦੇ ਆ।
ਕੀ ਕਾਰੋਬਾਰ ਕਰਦੇ ਹੋ ਤੁਸੀਂ?
ਮੈਂ ਦਿਹਾੜੀ ਲਾਣਾ ਜੀ।
ਤੇ ਫਿਰ ਪਰਿਵਾਰ ਦਾ ਕਿੱਦਾਂ ਗੁਜ਼ਾਰਾ ਚੱਲਦਾ?
ਬਸ ਦਿਹਾੜੀ ਲੱਗੇ ਤੇ ਉਹਦਾ ਸਾਡਾ ਸਰਕਲ ਚਲੀ ਪੈਂਦਾ, ਤੇ ਨਹੀਂ ਦਿਹਾੜੀ ਲੱਗੇ ਤੇ ਬੰਦ ਹੋ ਜਾਂਦਾ।
ਕਿੰਨੇ ਕੁ ਜੀ ਹੈ ਪਰਿਵਾਰ ਦੇ ਵਿੱਚ?
ਸਾਡੇ ਪਰਿਵਾਰ ਦੇ ਜੀ ਇਸ ਟਾਈਮ ਅਸੀਂ ਤਿੰਨ ਜਣੇ ਇੱਥੇ ਰਹਿੰਦੇ ਹਾਂ ਤੇ ਛੇ ਜਣੇ ਜਿਹੜੇ ਆ ਉਹ ਮਤਲਬ ਵੀ ਮੰਗਣੀ ਪਿੰਡ ਦੇ ਵਿੱਚ ਰਹਿ ਰਹੇ ਆ।
ਕਦੀ ਉੱਚ ਅਧਿਕਾਰੀਆਂ ਨੇ ਆ ਕੇ ਮੌਕੇ ਤੇ ਚੈੱਕ ਨਹੀਂ ਕੀਤਾ ਪਿੰਡ 'ਚ ਆ ਕੇ? ਤੁਹਾਡੇ ਘਰ ਨੂੰ ਪ੍ਰਸ਼ਾਸਨ ਆ ਕੇ ਚੈੱਕ ਕੀਤਾ?
ਨਹੀਂ ਜੀ, ਕਿਸੇ ਨੇ ਚੈੱਕ ਨਹੀਂ ਕੀਤਾ।
ਕਦੀ ਤੁਸੀਂ ਉੱਚ ਅਧਿਕਾਰੀਆਂ ਨੂੰ ਮਿਲੇ ਜਾ ਕੇ ਦਫ਼ਤਰ ਦੇ ਵਿੱਚ ਕਿਸੇ ਨੂੰ?
ਨਹੀਂ ਜੀ, ਦਫ਼ਤਰ ਚ ਮੈਂ ਨਹੀਂ ਗਿਆ।
ਦੇਖ ਸਕਦੇ ਹੋ ਕਿ ਉਹਨਾਂ ਨੇ ਦੱਸਿਆ ਕਿ ਕਾਫੀ ਦੇਰ ਦੇ ਕਿਹੜੇ ਹਾਲਾਤ ਖਸਤਾ। ਉਹਦੀ ਮਿਸਿਸ ਨਾਲ ਵੀ ਗੱਲ ਕਰਾਂਗੇ, ਉਹ ਸਟਾਰਟਿੰਗ ਤੋਂ ਕਿਹੜੇ ਹੈਂਡੀਕੈਪ ਉਹਦੇ ਨਾਲ ਵੀ ਗੱਲਬਾਤ ਕਰਾਂਗੇ, ਕਿਹੜਾ ਕਿ ਗੁਜ਼ਾਰਾ ਹੁੰਦਾ ਕਾਫੀ।
ਇੱਕ ਵਾਰੀ ਗਿਆ ਸੀ ਉਹ ਤੇ ਜਿਹੜਾ ਵੀਡੀਓ ਦਫ਼ਤਰ ਬਣੇ ਦਾ ਨਾ, ਇੱਕ ਵਾਰੀ ਉੱਥੇ ਗਏ ਸੀ ਅਸੀਂ, ਉਹਦੇ ਵਿੱਚ ਲੱਗੇ ਦੇ ਸੀ ਕੰਮ ਨਰੇਗਾ ਵਿੱਚ। ਉਦੋਂ ਮੈਂ ਬੋਲਿਆ ਸੀ ਤੇ ਉੱਥੇ ਤੇ ਮੇਰਾ ਘਰ ਕੱਚਾ ਹੈ। ਤਾਂ ਉਹਨੇ ਪਤਾ ਨਹੀਂ ਸੈਕਟਰੀ ਕਿਹਾ ਸੀ ਵੀ ਦੇਖੀ ਆਏ ਉਹ, ਤੇ ਸੈਕਟਰੀ ਇੱਥੇ ਨਹੀਂ ਆਏ।
ਤੇ ਤੁਸੀਂ ਤੋਂ ਦੁਬਾਰਾ ਨਹੀਂ ਮਿਲੇ ਉਹਨਾਂ ਨੂੰ ਜਾ ਕੇ?
ਨਹੀਂ ਜੀ, ਦੁਬਾਰਾ ਦਿਹਾੜੀਦਾਰ ਤਾਂ ਮੈਨੂੰ ਨਹੀਂ ਆਇਆ।
ਦੇਖ ਸਕਦੇ ਹੋ ਗਰੀਬ ਪਰਿਵਾਰ ਹੈ, ਕਾਫੀ ਦੇਰ ਤੋਂ ਫਿਰ ਪਰੇਸ਼ਾਨ ਚੱਲਦੇ ਪਏ ਆ। ਸਰਪੰਚ ਨੂੰ ਵੀ ਕਿਹਾ, ਪੰਚਾਂ ਨੂੰ ਵੀ ਕਿਹਾ ਗਿਆ ਔਰ ਬੀਡੀਓ ਸਾਹਿਬ ਨੂੰ ਵੀ ਕਿਹਾ ਗਿਆ, ਲੇਕਿਨ ਉਹਦੀ ਕਿਸੇ ਪ੍ਰਕਾਰ ਦੀ ਵੀ ਸੁਣਵਾਈ ਨਹੀਂ ਹੁੰਦੀ ਪਈ। ਇੱਕ ਗਰੀਬ ਪਰਿਵਾਰ ਦਿਹਾੜੀਦਾਰ ਹੈ। ਦੂਸਰੀ ਗੱਲ ਕੀਤੀ ਜਾਏ ਤੇ ਮਿਸਿਸ ਹੈ ਹੈਂਡੀਕੈਪ, ਉਹਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿੱਦਾਂ ਗੁਜ਼ਾਰਾ ਕਰਨਾ, ਕਿਉਂਕਿ ਬਰਸਾਤ ਹੁੰਦੀ ਹੈ ਤੇ ਕਿਤੇ ਉਹ ਦਿਹਾੜੀ ਤੇ ਗਏ ਹੁੰਦੇ ਆ ਤੇ ਉਹਦਾ ਸਮਾਨ ਚੁੱਕਣਾ ਵੀ ਬੜਾ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਗੱਲਬਾਤ ਕਰਾਂਗੇ। ਮੈਡਮ, ਕੀ ਨਾਂ ਤੁਹਾਡਾ?
ਨੀਤੂ ਦੇਵੀ।
ਨੀਤੂ ਜੀ, ਗੱਲ ਕੀਤੀ ਹੈ, ਘਰ ਦੇ ਹਾਲਾਤ ਕਿੱਦਾਂ ਦੇ ਆ?
ਹਾਂ, ਬੜੇ ਔਖੇ ਹੈਗੇ ਆ।
ਕਿੰਨੀ ਕੁ ਦੇਰ ਦੇ ਇੱਧਰ ਹਾਲਾਤ ਹੈ?
ਕਾਫੀ ਚਿਰ ਹੋ ਗਿਆ।
ਕਦੀ ਸਰਪੰਚ ਪੰਚ ਨੂੰ ਨਹੀਂ ਕਿਹਾ?
ਇਹ ਕਿਹਾ ਤੇ ਆਹੀ ਤੇ ਉਹ ਬੋਲਦੇ ਦੇਖਣੇ ਆ ਦੇਖਣੇ ਆ, ਤੇ ਮਗਰੋਂ ਦਿਖਦੇ ਤੇ ਹੈ ਨਹੀਂ ਕੁਛ ਵੀ।
ਜਿੱਲੇ ਬਰਸਾਤ ਹੁੰਦੀ ਹੈ ਤੇ ਕਿੱਦਾਂ ਦੇ ਹਾਲਾਤ ਹੁੰਦੇ ਆ ਕਮਰੇ ਦੇ?
ਬੜੇ ਔਖੇ ਹੁੰਦੇ ਆ, ਪਾਣੀ ਬੜਾ ਚੋਂਦਾ ਹੈਗਾ, ਰੋਟੀ ਬਣਾਉਣੇ ਬੜੀ ਔਖ ਹੁੰਦੀ ਆ।
ਜਿੱਲੇ ਉਹ ਕੰਮ ਤੇ ਚੱਲ ਜਾਂਦੇ ਆ ਤੇ ਤੁਹਾਡੀ ਇੱਕ ਲੱਤ ਵੀ ਨਹੀਂ ਕੰਮ ਕਰਦੀ, ਤੇ ਕਿੱਦਾਂ ਫਿਰ ਅੰਦਰ ਬਾਹਰ ਕਰਨਾ ਪੈਂਦਾ?
ਉਹ ਕਿਸੇ ਨੂੰ ਆਖੀਏ ਤੇ ਫਿਰ ਕਰਵਾ ਲੈਂਦੇ ਹੁੰਦੇ ਆ।
ਤੇ ਇਸ ਤਰਫ ਕੇ ਸਰਪੰਚ ਨੇ ਜਾਂ ਐਮਸੀ ਨੇ ਜਾਂ ਕਿਸੇ ਬੀਡੀਓ ਅਫਸਰ ਨੇ ਧਿਆਨ ਨਹੀਂ ਦਿੱਤਾ?
ਨਹੀਂ।
ਜਦੋਂ ਜਾਂਦੇ ਤਾਂ ਕੀ ਕਹਿੰਦੇ ਤੁਹਾਨੂੰ ਉਹ?
ਹੁੰਦੇ ਆ ਤੇ ਕਹਿੰਦੇ ਦੇਖਣੇ ਆ, ਤੇ ਮਗਰੋਂ ਦੇਖਦੇ ਤੇ ਹੈ ਨਹੀਂ।
ਜਿੱਦਾਂ ਕਿ ਹੁਣ ਫੇਰ ਬਰਸਾਤਾਂ ਸ਼ੁਰੂ ਹੋ ਗਈਆਂ, ਹੁਣ ਬਰਸਾਤ ਫੇਰ ਹੋਣੀ ਹੈ, ਤੇ ਕਿੱਦਾਂ ਰਹਿਣਾ ਸਹਿਣਾ ਤੁਹਾਡਾ ਫਿਰ?
ਉਹ ਬੜਾ ਔਖਾ ਆ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਇਹੋ ਹੀ ਮਤਲਬ ਸਾਡਾ ਮਕਾਨ ਪੈ ਜਾਏ।
ਦੇਖ ਸਕਦੇ ਹੋ ਕਿ ਇੱਕ ਗਰੀਬ ਪਰਿਵਾਰ ਹੈ ਕਿਹੜਾ ਦਿਹਾੜੀ ਲਗਾਉਂਦਾ ਔਰ ਆਪਣਾ ਪਾਲਣ ਪੋਸ਼ਣ ਪਰਿਵਾਰ ਦਾ ਕਰਦਾ। ਉੱਥੇ ਉਹਦੀ ਮਿਸਿਸ ਨਾਲ ਵੀ ਜਦੋਂ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਨੇ ਵੀ ਦੱਸਿਆ ਕਿ ਜਦੋਂ ਬਰਸਾਤ ਹੁੰਦੀ ਹੈ ਤੇ ਕਿਹੜਾ ਆਟਾ ਜਾਂ ਰੋਟੀ ਜਾਂ ਕੋਈ ਵੀ ਸਮਾਨ ਪਿਆ ਉਹ ਖਰਾਬ ਹੋ ਜਾਂਦਾ ਹੈ। ਇਦਾਂ ਹੀ ਕਾਫੀ ਵਧੀਆ ਤਸਵੀਰਾਂ ਦੇ ਮਾਧਿਅਮ ਨਾਲ ਵੀ ਦੱਸਿਆ। ਪ੍ਰਸ਼ਾਸਨ ਨਾਲੋਂ ਤੋਂ ਬਾਅਦ ਇਹੋ ਦਾਅਵੇ ਬੜੇ ਬੜੇ ਵੱਡੇ ਕੀਤੇ ਜਾਂਦੇ ਆ ਕਿ ਕੋਈ ਵੀ ਗਰੀਬ ਪਰਿਵਾਰ ਦੀ ਛੱਤ ਕੱਚੀ ਨਹੀਂ ਰਹਿਣ ਦਿੱਤੀ ਹੈਗੀ, ਲੇਕਿਨ ਇੱਥੇ ਪਿਛਲੇ ਲੰਬੇ ਸਮੇਂ ਤੋਂ ਇਹ ਪਰਿਵਾਰ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ। ਨਾ ਹੀ ਕੋਈ ਪ੍ਰਸ਼ਾਸਨ ਅਧਿਕਾਰੀ ਧਿਆਨ ਦਿੰਦਾ, ਨਾ ਹੀ ਕੋਈ ਸਰਪੰਚ ਧਿਆਨ ਦਿੰਦਾ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਇਹਦਾ ਕਿੰਨੀ ਕੁ ਜਲਦੀ ਹੱਲ ਕੀਤਾ ਜਾਂਦਾ। ਇੰਡਿਆ ਨਿਊਜ਼ ਪੰਜਾਬ ਤੋਂ ਮੈਂ।